ਪਰਮ ਸਤਿਕਾਰਯੋਗ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਮੈਂ ਆਪਣੇ ਖੇਤਾਂ ਦੇ ਵਿੱਚ ਆਇਆ ਹੋਇਆ ਤੇ ਮੈਂ ਗੱਲ ਕਰਾਂਗਾ ਜ਼ਿੰਦਗੀ 'ਚ ਚੜ੍ਹਦੀ ਕਲਾ ਦੀ, ਕਿ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਕਿਵੇਂ ਰਹਿਣਾ ਹੈ ਔਰ ਕਿਵੇਂ ਸੋਚਣਾ ਹੈ ਤੇ ਕਿਵੇਂ ਅੱਗੇ ਵਧਣਾ ਹੈ। ਗੱਲ ਕਰਨੀ ਤਾਂ ਮਾਮੂਲੀ ਗੱਲ ਹੈ, ਪਰ ਜੋ ਮੁਸ਼ਕਲਾਂ 'ਚ ਹੁੰਦੇ ਨੇ, ਅੱਤ ਮੁਸ਼ਕਲਾਂ 'ਚ ਹੁੰਦੇ ਨੇ, ਅੱਤ ਨਿਰਾਸ਼ ਹੁੰਦੇ ਨੇ, ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਪਰ ਹੁੰਦਾ ਬਹੁਤ ਮੁਸ਼ਕਲ ਹੈ। ਪਰ ਨਹੀਂ ਦੋਸਤੋ, ਜ਼ਿੰਦਗੀ ਦਾ ਮੰਤਰ ਇਹੀ ਹੈ ਕਿ ਤੁਸੀਂ ਕੁਦਰਤ ਦੀ ਆਵਾਜ਼ ਸੁਣੋ, ਆਪਣੀ ਆਤਮਾ ਦੀ ਆਵਾਜ਼ ਸੁਣੋ। ਇਹ ਮੰਨੋ ਕਿ ਜ਼ਿੰਦਗੀ ਇੱਕ ਵਾਰ ਮਿਲੀ ਆ ਤੇ ਇੱਕ ਵਾਰ ਮਿਲੀ ਆ, ਕਿਉਂ ਨਾ ਅਸੀਂ ਇਹਨੂੰ ਚੜ੍ਹਦੀ ਕਲਾ 'ਚ ਰਹੀਏ, ਔਰ ਦੁਬਾਰਾ ਇਹ ਜ਼ਿੰਦਗੀ ਮਿਲਣੀ ਨਹੀਂ। ਸੋ ਚੜ੍ਹਦੀ ਕਲਾ ਰਹਿਣ ਦੇ ਮੈਂ ਕੁਝ ਤੁਹਾਨੂੰ ਫਾਰਮੂਲੇ ਦੱਸਾਂਗਾ, ਦੋ ਤਿੰਨ ਕੁ। ਪਹਿਲੀ ਤਾਂ ਗੱਲ ਇਹ ਹੈ ਕਿ ਹਮੇਸ਼ਾ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ, ਮੁਸਕਰਾਹਟ ਰੱਖੋ, ਭਾਵੇਂ ਜਿੰਨੀਆਂ ਮਰਜ਼ੀ ਮੁਸ਼ਕਲਾਂ ਆਉਣ। ਜੇ ਮੁਸ਼ਕਲਾਂ ਆਉਂਦੀਆਂ ਹੀ ਨੇ ਤਾਂ ਵੱਡੇ ਵੱਡੇ ਮਹਾਂਪੁਰਸ਼ਾਂ ਨੂੰ ਯਾਦ ਕਰ ਲਿਆ ਕਰੋ, ਜਿਹਦੇ 'ਚ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਾਮਲ ਹੈ। ਤੇ ਮੇਰੀ ਇੱਕ ਕਵਿਤਾ ਦਾ ਸ਼ੇਅਰ ਹੈ ਕਿ ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਾਟਾਂ ਭਾਵੇਂ ਲੰਮੀਆਂ ਨੇ, ਸਿਦਕ ਸਾਡੇ ਨੇ ਹਰਦਮ ਸੱਜਣੋ, ਉਲਟ ਹਵਾਵਾਂ ਝੱਲੀਆਂ ਨੇ। ਹਿੰਮਤ ਮਿਹਨਤ ਸਿਰੜਾਂ ਅੱਗੇ, ਭਲਾ ਤੂਫਾਨਾਂ ਕੀ ਕਰਨਾ, ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਦੋਸਤੋ, ਅਸੀਂ ਲੱਗੇ ਰਹਿਣਾ ਹੁੰਦਾ ਹੈ ਔਰ ਅਸੀਂ ਹਰ ਵਕਤ ਲੱਗੇ ਰਹਿਣਾ ਹੁੰਦਾ ਹੈ, ਜਿੰਨੀਆਂ ਮਰਜ਼ੀ ਮੁਸ਼ਕਲਾਂ ਆ ਜਾਣ। ਜਦੋਂ ਤੁਸੀਂ ਨਿਰਾਸ਼ ਹੁੰਦੇ ਹੋ ਨਾ, ਤਾਂ ਕਿਸੇ ਕੰਮ ਨੂੰ ਹੱਥ ਪਾਓ ਤਾਂ ਤੁਹਾਡੀ ਨਿਰਾਸ਼ਾ ਅੱਧੀ ਰਹਿ ਜਾਏਗੀ। ਖੁਸ਼ ਬੰਦਿਆਂ ਕੋਲ ਜਾਓ, ਨਿਰਾਸ਼ਾ ਹੋਰ ਘਟ ਜਾਏਗੀ, ਔਰ ਚੜ੍ਹਦੀ ਕਲਾ ਵਾਲੇ ਬੰਦਿਆਂ ਜਾਓ ਤੇ ਨਿਰਾਸ਼ਾ ਬਿਲਕੁਲ ਵੈਨਿਸ਼, ਡੈਮੇਜ ਹੋ ਜਾਏਗੀ, ਖਤਮ ਹੋ ਜਾਏਗੀ। ਤੇ ਇਹਦੇ ਲਈ ਕਰਨਾ ਕੀ ਚਾਹੀਦਾ? ਸਾਨੂੰ ਕਰਨਾ ਇਹ ਚਾਹੀਦਾ ਹੈ ਕਿ ਸਾਡੀ ਪਹਿਲਾਂ ਤਾਂ ਖੁਰਾਕ ਸੈੱਟ ਹੋਵੇ, ਕਿ ਖੁਰਾਕ ਦੇ ਵਿੱਚ ਫਲ ਫਰੂਟ ਥੋੜ੍ਹਾ ਸ਼ਾਮਲ ਕਰ ਲਓ ਜਾਂ ਪਾਣੀ ਜ਼ਿਆਦਾ ਪੀਓ ਵੱਧ ਤੋਂ ਵੱਧ, ਨੰਬਰ 1। ਨੰਬਰ 2 ਤੇ ਤੁਸੀਂ ਤੇਜ਼ ਆਈਟਮਾਂ ਨਾ ਖਾਓ ਔਰ ਤੁਸੀਂ ਉਹ ਚੀਜ਼ਾਂ ਖਾਓ ਜਿਹੜੀਆਂ ਤੁਹਾਨੂੰ ਸ਼ਾਂਤੀ ਦੇਣ, ਜਿਹਦੇ 'ਚ ਸੰਤਰਾ ਸ਼ਾਮਲ ਆ, ਸੇਬ ਸ਼ਾਮਲ ਆ, ਕੇਲਾ ਸ਼ਾਮਲ ਆ। ਇਹ ਮੈਂ ਤਿੰਨੇ ਫਲ ਕਹਾਂਗਾ, ਕਿਉਂਕਿ ਜਦੋਂ ਤੁਹਾਨੂੰ ਕਦੇ ਨਿਰਾਸ਼ਾ ਹੋਵੇ, ਤੁਸੀਂ ਇੱਕ ਜੂਸ ਦਾ ਗਲਾਸ ਜਿਹਦੇ 'ਚ ਸੰਤਰੇ ਦਾ ਜੂਸ ਹੋਵੇ, ਪੀ ਕੇ ਦੇਖਿਓ, ਇੱਕਦਮ ਤੁਹਾਡੇ ਵਿਚਾਰ ਬਦਲ ਜਾਣਗੇ। ਸੋ ਪਹਿਲੀ ਤਾਂ ਗੱਲ ਇਹ ਹੈ। ਦੂਸਰੀ ਗੱਲ ਇਹ ਵੀ ਹੈ ਕਿ ਇੱਕ ਸ਼ੇਅਰ ਹਾਜ਼ਰ ਹੈ ਕਿ ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਸਿਦਕ ਸਾਡੇ ਨੇ ਕਦੀ ਮਰਨਾ ਨਹੀਂ, ਪੈਰ ਸੂਲਾਂ ਤੇ ਵੀ ਨੱਚਦੇ ਰਹਿਣਗੇ, ਰਾਜ਼ੀਨਾਮਾ ਵਕਤ ਨਾਲ ਕਰਨਾ ਨਹੀਂ। ਸੋ ਦੋਸਤੋ, ਨੱਚਦੇ ਰਹਿਣਾ ਹੁੰਦਾ ਇਹ ਸੂਲਾਂ ਦੇ ਉੱਤੇ ਵੀ। ਮੁਸ਼ਕਲਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ, ਭਾਵੇਂ ਤੁਸੀਂ ਜਿੱਥੇ ਮਰਜ਼ੀ ਹੋ, ਜਿੰਨੀ ਮਰਜ਼ੀ ਮੁਸ਼ਕਲ 'ਚ ਹੋ, So it is very, very important to note. ਫਿਰ ਉਹ ਵੀ ਸੁਖਾਲੀ ਹੋ ਜਾਂਦੀ ਹੈ ਜਦੋਂ ਤੁਸੀਂ ਮੁਸ਼ਕਲਾਂ ਨਾਲ ਮੱਥਾ ਲਾਉਂਦੇ ਹੋ, ਉਹਨੂੰ ਸਾਹਮਣਾ ਹੋ ਜਾਂਦੇ ਹੋ, ਅੱਧੀ ਤਾਂ ਮੁਸ਼ਕਲ ਉਦੋਂ ਹੀ ਖਤਮ ਹੋ ਜਾਂਦੀ ਹੈ। ਤੇ ਇੱਕ ਬਾਬਾ ਬਲਵੰਤ ਨੇ ਸ਼ੇਅਰ ਲਿਖਿਆ ਹੈ ਕਿ ਹਿੰਮਤ ਜਿਹੜੇ ਕੰਮ ਨੂੰ ਲੱਕ ਬੰਨ੍ਹ ਖਲੋਵੇ, ਸੁੱਕਾ ਤੀਲਾ ਫੁੱਲ ਬਣ ਗੁਲਦਸਤਾ ਹੋਵੇ। ਤੁਸੀਂ ਇੱਕ ਵਾਰੀ ਹਿੰਮਤ ਤਾਂ ਕਰੋ, ਤੁਸੀਂ ਇੱਕ ਵਾਰੀ ਹੌਸਲਾ ਤਾਂ ਕਰੋ ਕੰਮ ਕਰਨ ਦਾ, ਤੇ ਇੱਕ ਵਾਰੀ ਤੁਸੀਂ ਸਾਹਮਣੇ ਤਾਂ ਹੋ, ਤੇ ਭਾਵੇਂ ਤੁਹਾਡੇ ਕਿੱਡਾ ਵੀ ਵੱਡਾ ਦੁਸ਼ਮਣ ਹੈ, ਤੇ ਇੱਕ ਵਾਰੀ ਤੁਸੀਂ ਸਾਹਮਣੇ ਤਾਂ ਹੋ, ਸਭ ਤੁਸੀਂ ਜਿੱਤ ਲਓਗੇ, ਪਰ ਤੁਹਾਡੇ 'ਚ ਇਰਾਦਾ ਪੱਕਾ ਹੋਣਾ ਚਾਹੀਦਾ। ਨਪੋਲੀਅਨ ਬੋਨਾਪਾਰਟ ਦਾ ਕੱਦ ਕਿੰਨਾ ਸੀਗਾ? ਸਿਰਫ 5 ਫੁੱਟ 1-2 ਇੰਚ ਸੀਗਾ। ਆਹ ਤੁਸੀਂ ਤੁਹਾਡੇ ਸਾਹਮਣੇ ਹੁਣੇ ਹੀ ਦੇਖ ਰਹੇ ਹੋ, ਵਲਾਦੀਮੀਰ ਪੁਤਿਨ ਦਾ ਕੱਦ ਕਿੰਨਾ ਕੁ ਹੈ? ਇਹ 5 ਫੁੱਟ 5 ਇੰਚ ਦਾ ਹੋਣਾ। ਸਾਰੇ ਜਨਰਲਾਂ ਨਾਲੋਂ ਛੋਟਾ ਲੱਗਦਾ ਜਦੋਂ ਇਹ ਹੱਥ ਮਿਲਾ ਰਿਹਾ ਹੁੰਦਾ। ਸੋ ਮੇਰੇ ਕਹਿਣ ਦਾ ਭਾਵ ਇੰਨਾ ਹੀ ਹੈ ਕਿ ਇਹ ਨਹੀਂ ਕਾਊਂਟ ਕਰਦਾ ਹੈਗਾ ਕਿ ਤੁਸੀਂ ਗਰੀਬ ਹੋ ਜਾਂ ਅਮੀਰ ਹੋ ਜਾਂ ਕਿੱਥੇ ਹੋ ਜਾਂ ਕਿਵੇਂ ਹੋ। ਕਾਊਂਟ ਇਹ ਕਰਦਾ ਹੈਗਾ ਕਿ ਤੁਸੀਂ ਚੜ੍ਹਦੀ ਕਲਾ 'ਚ ਰਹਿਣ ਦਾ ਮੰਤਰ ਸਿੱਖ ਲਓ, ਉਹਨੂੰ ਖੁਸ਼ ਰਹੋ। ਸੋ ਮੇਰਾ ਸ਼ੇਅਰ ਹੈ, ਖੁਸ਼ ਰਹੋ ਮੇਰੇ ਯਾਰ, ਹਰ ਦਮ ਖੁਸ਼ ਰਹੋ, ਜੇ ਰੁੱਸ ਜਾਏ ਬਹਾਰ ਤਾਂ ਵੀ ਖੁਸ਼ ਰਹੋ। ਸੋ ਦੋਸਤੋ, ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਔਰ ਕੋਸ਼ਿਸ਼ ਕਰਦਾ ਕਿ ਤੁਹਾਨੂੰ ਖੁਸ਼ ਰੱਖਾਂ ਔਰ ਤੁਸੀਂ ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਤੁਸੀਂ ਮੇਰੇ ਬਹੁਤ ਪਿਆਰੇ ਦੋਸਤ ਹੋ। ਸੋ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਹੋਇਆ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਬਹੁਤ ਬਹੁਤ ਸ਼ੁਕਰੀਆ, thank you.